ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ, ਸਾਰੇ ਜਾਣੇ ਬਹੁਤ ਵਧੀਆ। ਅਸੀਂ ਹੁਣ ਰੈਡੀ ਸ਼ੈਡੀ ਹੋ ਕੇ ਚੱਲੇ ਆਂ ਤੇ ਅੱਜ ਚੱਲੀ ਆਂ ਮੈਂ ਆਪਦੇ ਪੇਕਿਆਂ ਨੂੰ। ਮੇਰੇ ਤਾਇਆ ਜੀ ਦਾ ਪੋਤਾ ਕੈਨੇਡਾ ਤੋਂ ਆਇਆ ਵਾ 6 ਸਾਲ ਬਾਅਦ ਤੇ ਉਹਨੂੰ ਮਿਲਣ ਚੱਲੇ ਆਂ। ਉਹਨਾਂ ਦਾ ਫੋਨ ਆਇਆ ਸੀਗਾ ਤੇ ਦੱਸਿਆ ਤਾਂ ਉਹਨੇ ਹੈ ਨਹੀਂ ਗਾ, ਸਰਪ੍ਰਾਈਜ਼ ਦਿੱਤਾ ਅੱਜ ਸਾਰਿਆਂ ਨੂੰ, ਦੱਸ ਕੇ ਨਹੀਂ ਆਇਆ ਹੈਗਾ। ਤੇ ਹੁਣ ਉਹਨੂੰ ਮਿਲਾਂਗੇ ਜਾ ਕੇ, ਰਾਤ ਹੀ ਕੱਟ ਕੇ ਆਉਣੀ ਆ ਬਸ, ਸਵੇਰ ਨੂੰ ਸਾਰੇ ਅਸੀਂ ਨਿਕਲ ਆਉਣਾ ਵਾ। ਹੁਣ ਸ਼ਾਮ ਹੋ ਗਈ ਆ। ਤੇ ਉਹ ਨਾ ਛੋਟਾ ਹੁੰਦਾ ਵਾ, ਮਤਲਬ ਮੈਂ ਹੀ ਪਾਲਿਆ ਸੀ ਉਹਨੂੰ, ਐਂ ਲਓ ਵੀ ਮੈਂ ਵੱਧ ਤੋਂ ਵੱਧ ਮੈਂ ਹੀ ਚੱਕਿਆ ਉਹਨੂੰ ਛੋਟਾ ਹੁੰਦਾ। ਮੈਨੂੰ ਬਹੁਤ ਚਾਅ ਹੁੰਦਾ, ਸਾਡੇ ਘਰੇ ਸਾਰਾ ਛੋਟਾ ਜਵਾਕ ਉਹੀ ਸੀਗਾ ਸਭ ਤੋਂ ਬਾਅਦ ਵਿੱਚ, ਤੇ ਤਾਂ ਕਰਕੇ ਉਹਦੇ ਨਾਲ ਬਹੁਤ ਜ਼ਿਆਦਾ ਪਿਆਰ ਆ ਇਸ ਲਈ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਰਸਤੇ ਦੇ ਨੇੜੇ ਹੀ ਪਹੁੰਚ ਗਏ, ਅੱਧ 'ਚ ਪਹੁੰਚ ਗਏ ਅਸੀਂ। ਜਗਰਾਉਂ ਇੱਥੋਂ ਹੈਗਾ 25 ਕਿਲੋਮੀਟਰ ਉਹਨਾਂ ਦਾ, ਹਨਾ? ਲਿਖਿਆ ਹੋਇਆ ਸੀ ਪਿੱਛੇ, 30 ਕਿਲੋਮੀਟਰ ਪਹਿਲਾਂ ਲਿਖਿਆ ਹੋਇਆ ਸੀ। ਅਸੀਂ ਪਹੁੰਚਣ ਵਾਲੇ ਆ।
ਥੋੜਾ ਜਿਹਾ ਆ ਗਿਆ।
ਥੋੜਾ ਜਿਹਾ ਟਾਈਮ ਹੋਰ ਲੱਗੂਗਾ ਹੁਣ, ਫਿਰ ਪਹੁੰਚ ਜਾਂਗੇ।
ਜਾਂਦੇ ਪਿੱਛੇ ਬੈਠੇ ਇੱਕ ਸੁੱਤਾ ਪਿਆ।
ਟ੍ਰੈਫਿਕ ਬਹੁਤ ਹੋ ਗਈ, ਦੋਨੇ ਸੌਂ ਗਏ।
ਸ਼ਾਮ ਦੇ ਟਾਈਮ ਟ੍ਰੈਫਿਕ ਹੋ ਜਾਂਦੀ ਹੈ ਨਾ।
ਹਾਂ, ਟ੍ਰੈਫਿਕ ਬਹੁਤ ਜ਼ਿਆਦਾ ਹੋਈ ਪਈ ਆ।
ਬਾਹਰ ਵਾਲੇ ਲੋਕ ਘਰਾਂ ਨੂੰ ਮੁੜਦੇ ਹੈਗੇ।
ਸ਼ਾਮ ਨੂੰ ਅਸੀਂ ਨਿਕਲੇ ਆਂ, ਬਸ ਰਾਤ ਹੀ ਕੱਟਣੀ ਆ, ਕੱਲ ਨੂੰ ਸਵੇਰੇ ਸੁਬਹ ਅਸੀਂ ਆ ਜਾਣਾ ਵਾ। ਹਾਂਜੀ, ਬੱਚੇ ਕਹਿੰਦੇ ਹੁਣ ਅਸੀਂ ਕੁਲਚੇ ਖਾਣੇ ਆ ਪਾਪਾ, ਤੇ ਸਰਦਾਰ ਜੀ ਹੁਣ ਕੁਲਚੇ ਲੈਣ ਗਏ ਨੇ ਇੱਥੋਂ, ਤੇ ਕੁਲਚੇ ਖਾ ਕੇ ਫਿਰ ਚੱਲਦੇ ਆਂ। ਕੁਲਚਿਆਂ ਨੂੰ ਪਿੱਛੇ ਪੈ ਗਏ ਸੀ ਇਹ, ਆਹ ਲਈ ਆਏ। ਆ ਬੂਟੇ ਕਾਹਦੇ ਆ?
ਤੋਰੀਆਂ।
ਹੈਂ, ਇਹ ਆਹ ਫੜ ਥੱਲੇ ਵਾਲੇ, ਇਹ ਤਾਂ ਮੈਨੂੰ ਫੜਾ ਦੇ ਬੂਟੇ ਦਾ।
ਓਕੇ। ਬੂਟੇ ਆਏ।
ਇਹਦਾ ਬੇਲਾਂ ਨਹੀਂ ਆ।
ਕਾਹਦੀਆਂ?
ਕੱਦੂ, ਤੋਰੀ। ਓਕੇ। ਕੱਲ ਤਾਂ ਕੱਦੂ ਦੇ ਮਿਲੇ ਹੁੰਦੇ ਹੈ ਨਹੀਂ, ਪਰ ਲਿਆਂਦੀਆਂ ਫਿਰ ਵੀ। ਹਾਂਜੀ, ਮੈਂ ਨਾ ਉਹਨਾਂ ਨੂੰ ਉਤਾਰ ਕੇ ਮਹਿਲ ਕਲਾਂ ਚੱਲਿਆ ਜੀ ਹੁਣ, ਤੇ ਮੈਨੂੰ ਕੰਮ ਆ ਥੋੜਾ ਜਿਹਾ, ਕਿਸੇ ਨੂੰ ਮਿਲ ਕੇ ਆਉਣਾ, ਫਰੈਂਡ ਨੂੰ ਆਪਣੇ ਨੂੰ। ਲੱਗ ਜਾਣਾ ਮੈਨੂੰ 1.5-2 ਘੰਟੇ ਲੱਗ ਜਾਣਾ ਆਉਣ ਜਾਣ ਦੇ ਵਿੱਚ, ਤੇ ਪਲੱਸ ਉੱਥੇ ਥੋੜੀ ਦੇਰ ਰੁਕਣਾ ਮੈਂ। ਤੇ ਬੱਚੇ ਉਤਾਰ ਤੇ ਸੀਗੇ, ਆਪਦਾ ਇੰਜੋਏ ਕਰ ਰਹੇ ਹੋਣੇ ਘਰੇ। ਤੇ ਬੱਚਿਆਂ ਦਾ ਨਾਨਕੇ ਆ ਕੇ ਤੁਹਾਨੂੰ ਪਤਾ ਹੀ ਆ, ਮੌਜਾਂ ਲੱਗ ਜਾਂਦੀਆਂ ਨੇਗੀਆਂ।
ਚੱਲੇ ਆਂ ਤਾਇਆ ਜੀ ਦੇ ਘਰੇ ਮਿਲਣ। ਆ ਜਾਓ।
ਭੈਣ ਜੀ ਆਉਂਦੀ ਆ।
ਉਹ ਜਾਂ ਤਾਂ ਇੱਧਰ ਹੋ।
ਭੈਣ ਜੀ।
ਪਹਿਲੇ ਫੋਨ ਕਰ ਨਹੀਂ।
ਬੋਲੋ ਕਹਾਂ।
ਬਾਪੂ, ਆ ਜਾਓ ਅੰਦਰ ਨੂੰ।
ਜੈਕ ਦੀ ਡਿਊਟੀ ਬਹੁਤ।
ਕਦੋਂ ਆ?
ਕੱਟੂਗਾ।
ਨਹੀਂ, ਬਸ
ਪੂਰਾ। ਦੋਵੇਂ ਭਾਈ ਕੱਟ ਮਾਰ ਦੋ, ਚਲਾ ਦਿਓ।
ਪਾਸੇ ਨੂੰ ਕਰ ਲਿਓ ਨੇ, ਹੁਣ ਉੱਤੇ ਨੂੰ ਹੋਣਾ।
ਉਰੇ ਹੋ ਜਾ ਤੁਸੀਂ।
ਇਹ ਵੀ ਕੋਈ ਫਿਲਮ।
Welcome
back.
ਮੈਨੂੰ ਪਤਾ ਹੀ ਇਹਨਾਂ ਦਾ।
ਇਹਨੇ ਤਾਂ ਕੇਕ ਦਾ ਹੀ ਫਾਹਾ ਫੜਦਾ ਕਰਦੇ ਗਿਆ। ਸਤਨਾਮ ਸ੍ਰੀ
ਕੁਛ ਨਹੀਂ ਹੁੰਦਾ, ਕੁਛ ਨਹੀਂ ਹੁੰਦਾ, ਕੁਛ ਨਹੀਂ ਹੁੰਦਾ।
ਅੰਦਰ ਇਹ ਭੈਣ ਦਾ ਪਥਰੀ ਬਣ ਜਾਂਦੀ ਹੈ। ਬਸ ਪੁੱਤ, ਬਸ ਬਸ।
ਬੜਾ ਕਾਗਜ਼ ਪੈ ਗਏ ਤਾਂ ਕੀ ਹੋ ਗਿਆ?
ਚਮਚੇ ਵੀ ਲਿਆਂਦੇ ਲਿਆਵਾ।
ਇਹਨੂੰ ਨਾ ਪੰਮੇ, ਹੁਣ ਚਮਚੇ ਲਾਓ, ਉੱਤੋਂ ਉੱਤੋਂ ਲਾਹ ਕੇ ਫੇਰ ਚਲਾਇਓ।
ਚਮਚਾ ਲਿਆ ਬੰਦੀ।
ਮੈਂ ਕਿਹਾ ਮੇਰਾ ਫੋਨ ਤੇਰੇ ਜਹਾਜ਼ ਕੋਲ ਯਾਰ, ਮੈਂ ਜਾ ਕੇ।
ਉਹ ਚੱਕ ਲਿਆਈ। ਤਾਂ ਤੋਂ ਵੀ ਝਾੜ ਦੇ।
ਕਿਲੋ ਦਾ ਕਾਗਜ਼ ਨੇ।
ਮੇਰਾ
ਜਹਾਜ਼ ਧੋ ਕੇ ਲਿਆ।
ਚਲ ਉੱਪਰੋਂ ਲਾਹ ਦਿਓ ਇਹਨੂੰ।
ਹੁੰਦੀ ਨਹੀਂ ਹੁੰਦੀ ਉਹ।
ਹੁਣ ਤਾਂ ਕੋਮਲ ਤੂੰ ਵੀ ਵਿਹਲੀ ਆ, ਫੋਨ ਲੈ ਸਕਦੀ ਆ।
ਉਹ ਫੜ ਲਾ ਮੇਰਾ।
ਆ ਫੜ ਕੇ ਰੱਖੋ, ਖਾਇਓ ਨਾ।
ਮੈਂ ਤੂੰ ਚਲਾ।
ਉਹ ਰੱਖਿਆ ਸੀਗਾ।
ਉਹ ਨਾਲ ਦੀ ਨਾਲ ਪਾਉਣੀਆਂ ਨੇ ਕਿ ਨਾ।
ਚੱਲ ਕੱਢ ਜਾ, ਫੋਟੋ ਖਿੱਚਣੀ ਹੁਣ ਤਾਂ।
ਵਧੀਆ ਨਹੀਂ ਕੈਮਰੇ ਵਾਲਾ।
ਸੋਚ ਲਾ ਕੀ ਕਰਨਾ ਹੁਣ।
ਆਹ ਹੀ ਗਈ ਜਾਂਦਾ ਕੈਮਰਾਮੈਨ ਨੂੰ ਸੋਚ ਲਾਈ ਕਰ ਲੈ, ਫਿਰ ਤੁਹਾਨੂੰ ਕਹੋ ਵੀ ਕਰ ਜਾਣਾ।
ਉੱਥੇ ਸਾਹਮਣੇ ਹੋ।
ਫੋਟੋ ਹਾਂ, ਦੁਬਾਰਾ ਕਰਾ ਲਓ ਇੱਕ ਵਾਰੀ।
ਖੜ ਜਾਓ।
ਜਸ਼ਨ ਕਹਿੰਦਾ ਸੀ ਮੈਨੂੰ ਸਾਥ।
ਲਓ।
ਹੁਣ ਸੱਦ ਲਾ।
ਕਰ ਲਾ।
ਲਾ ਹੁਣ, ਕੋਈ ਨਹੀਂ।
ਕਰਦੇ ਹੁਣ ਇੱਧਰ।
ਇੱਥੇ ਟਾਈਮ ਆ।
ਮੇਰਾ ਫੋਨ ਉੱਧਰ ਪਿਆ।
ਇੱਧਰ ਹਰਸ਼।
ਤੂੰ ਐਂ ਡਰਾਉਣੇ ਆ ਕਾਹਦੇ ਖੜਾ ਭਰਾ, ਹੱਸ ਲਾ।
ਫੋਟੋ ਤਾਂ ਕਰਾ ਲਓ ਇੱਕ, ਫੋਟੋ ਤਾਂ ਕਰਾ ਲਓ।
ਤੂੰ ਆ ਕੱਪੜਿਆਂ ਨੂੰ ਲਾ ਦੇਣਾ ਚਮਚਾ ਮਗਰ।
ਨਹੀਂ, ਦੂਰ ਪਿਆ।
ਲਾਈ ਲੈਣੀ ਆ।
ਚਲੋ ਹੁਣ ਆਵੋ ਤੁਸੀਂ।
ਚਲੋ।
ਚਲੋ ਚਲੋ।
ਤੁਸੀਂ ਆਵੋ।
ਨਹੀਂ ਨਹੀਂ।
ਤੁਸੀਂ ਚਲੋ ਪਹਿਲਾਂ।
ਨਹੀਂ, ਕੋਈ ਨਹੀਂ।
ਤਾਂ ਬਾਕੀ ਕਰ
ਭੂਆ, ਇੱਕੋ ਹੀ ਗੱਲ ਆ। ਚੱਲ ਤੂੰ ਵੀ।
ਚਲੋ ਵੀ, ਚਲ ਵੀ, ਚੱਲ ਚੱਲ।
ਅਸੀਂ ਵੀ ਦਿਨ ਭਤੀਜਿਆ ਮਸਾਂ ਲਿਆ ਭਤੀਜਿਆ, ਕੋਈ ਸੁੱਖ ਸਵੀਲੀ ਵੇ ਨਾਲ ਰੱਜ ਕੇ ਕੇ।
ਖੜ ਜਾਓ, ਖੜ ਜਾਓ ਇੱਕ ਥਾਂ ਤੇ।
ਰੱਖ ਲਈ।
ਚੱਲ ਬਈ, ਚਲੋ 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 ਚਲੋ।
ਮੇਰਿਆ ਬੇਟਾ।
ਹੱਥ ਪਰੇ ਕਰ ਕੋਮਲ।
ਐਂ ਝਾਕਦਾ ਪਾਣ ਚਾਤੇ ਨੂੰ ਕੋਲੇ ਖੜ ਜਾ, ਜਾ ਕੇ ਕੌਣ ਨਹੀਂ ਹੁੰਦਾ।
ਹਾਂ ਵੀ ਪੂਰੇ।
ਐਨੂੰ ਕਰੀਆਂ ਅਮਰਜੀਤ, ਤੂੰ ਅਮਰਜੀਤ ਕਰੀਆਂ ਵੀ ਇਹ ਤਾਂ ਨਾਲ ਆਏ ਹੋਣੇ।
ਲਓ ਵੀ।
ਜਵਰਾਜ ਕਦੋਂ ਪਾਉਂਦਾ ਵਾ?
ਉਹ ਮੁੰਡੀ।
ਫੋਨ ਸਾਹਿਬ ਵੀਰ, ਉਹ ਬਸ ਸੀਧਾ ਕਰ ਰਹਿ ਗਿਆ, ਹਰਦੀਪ ਚਾਚਾ ਆਇਆ ਨਹੀਂ।
ਦੂਜਾ ਚਮਚਾ ਦੇ ਰੋਟੀ।
ਰੱਖ ਲਓ ਚਾਚਾ, ਖਵਾ ਲਓ ਪਹਿਲਾਂ।
ਮੈਂ ਜਿੱਥੇ ਜਾ ਕੇ ਖੜਦਾ ਉੱਥੇ ਜਾ ਕੇ।
ਰੱਖ ਲਓ, ਰੱਖ ਦੋ, ਰੱਖ ਦੋ।
ਐ ਫੜਾ ਦੇ।
ਚਲੋ।
ਲਓ ਵੀ ਆਂਟੀ ਦਾ ਨੇੜ ਹੋ ਜਾਓ, ਨੇੜ ਹੋ ਜਾਓ ਜਪਲੀ ਨਾ।
ਆ ਜਾ ਲਵੀ, ਬਾਹਰ ਦੇਖੋ।
ਜਪਲੀਨ।
ਚਲੋ ਵੀ।
ਹੁਣ ਡਾਕਟਰ।
ਇੱਧਰ ਦੇਖ ਕੇ ਬਈ। ਚਲੋ ਚਲੋ
ਕੋਈ ਨਹੀਂ
ਮੈਂ 2 ਮਿੰਟ ਰੁਕ, ਵੇਟ ਕਰਕੇ।
ਹੁਣ ਊਂ ਕਰਾ ਲਓ ਤੰਨੇ ਜਾਣੇ। ਚਮਚੇ ਫੜ ਲਓ ਬਈ।
ਇਹਦੀ ਵੀ ਮੈਂ ਕਦੇ ਵੀ ਐਂ ਕਰ।
ਇੱਕ ਮਿੰਟ।
ਵੀ ਖਰਬੂਜਾ ਭਤੀਜਾ ਮੈਂ ਸੁਣਿਆ ਭਤੀਜਾ ਮਿੱਠੇ ਉਹਦੇ ਬੇਬੀ ਰੱਜ ਕੇ ਕਹੇ ਤੂੰ ਖਾ ਲਈ, ਕੋਈ ਵਿੱਚੇ ਨਾ ਰੱਖੀ ਭਤੀਜਾ ਮੇਰਿਆ ਵੇ ਜੀ।
ਇੱਕ ਕੰਮ ਕਰ, ਇੱਕ ਮਿੰਟ ਰਹਿ ਗਿਆ, ਬਹੁਤ ਆ।
ਬਸ ਖੁਸ਼।
ਚੱਲ।
ਪੂਰੀ ਵਧੀਆ।
ਇੱਕ
ਸੈਂਡ ਜੀ ਤੋਂ ਲੈ ਲੈਣਾ ਸੀ ਨਾ।
ਬਸ ਹੋ ਗਈ।
ਆ ਜਾ ਕੇ ਮੂੰਹ ਸਾਫ਼ ਕਰ ਦੀ ਜਾ। ਇਹ ਵੀ ਰੋਡ ਤੇ ਜਾਣਾ ਸੀ, ਨਹੀਂ ਜਾਣਾ।
ਇੱਕ ਮਿੰਟ ਰੁਕ।
ਇਹ ਕਾ ਟਾਈਮ?
35 ਹੋ ਗਿਆ।
ਥੋੜ੍ਹਾ ਬਾਹਰ ਕੇ ਜਾਵਾਂਗੇ ਇੱਥੇ।
ਇਹ ਇੱਥੇ ਫਿੱਟ ਹੋ ਇੱਥੇ।
ਖਾਣਾ ਨਹੀਂ ਹੋਰ ਹੋਰ ਨੀਵੀਂ ਹੋਇਆ ਜਾਂ ਇੱਧਰ ਹੋਇਆ, ਇੱਧਰ ਹੋਇਆ।
ਨਹੀਂ ਸਾਰੇ।
ਨਹੀਂ ਨਹੀਂ, ਤੂੰ ਉੱਥੇ ਹੋਰ ਜਾ ਉੱਥੇ।
ਉਹ ਮੰਮੀ ਦੇ ਮਗਰਲੇ ਪਾਸੇ।
ਪਿੱਛੇ ਬਸ ਬਸ ਆ ਬਸ ਆਈ ਹੈ।
ਨਹੀਂ ਨਹੀਂ, ਮਗਰ। ਆਪ ਹਾਂ, ਤੂੰ ਇੱਧਰ ਆ ਪੂਰਾ। ਆਸੇ।
ਕੱਟ ਹੋ ਗਿਆ, ਹੁਣ ਸਾਰੇ ਉੱਥੋਂ ਬਾਹਰ ਨੂੰ ਆ ਗਏ, ਹੁਣ ਇੱਥੇ ਬੈਠਾਂਗੇ। ਇੱਧਰ ਆ ਕੇ ਬਹਿ ਗਏ, ਮੇਰੇ ਸਿਰ ਤੇ ਉਹ ਪੈ ਗਏ ਜਿਹੜੇ ਮੋਟੇ ਸੀ। ਹੁਣ ਸਾਰੇ ਬਾਹਰ ਬੈਠਾਂਗੇ। ਹੈ ਹੁਣ ਤਾਂ ਖੁਸ਼ ਹੋ, ਭੱਜੀ ਫੇਰ ਹੁਣ ਤਾਂ ਪੁੱਤ ਆਇਆ ਬਾਹਰੋਂ ਆ, ਭੱਜੀ ਫੇਰ ਹੁਣ ਤਾਂ, ਹੁਣ ਨਾ ਖੜ।
ਹਾਂ, ਹੁਣ ਪਤਾ ਲੱਗਿਆ।
ਜਦੋਂ
ਆਈ ਆ ਉਦੋਂ ਪਤਾ ਲੱਗਿਆ।
ਟੀਕਾ ਲਵਾ ਕੇ ਆਈ ਆ? ਅੱਛਾ, ਤੇ ਭੂਆ ਵੀ ਪਹੁੰਚੀ ਹੋਈ ਆ, ਸਭ ਤੋਂ ਮੇਨ ਬੰਦਾ।
ਦੇਖ ਲੈ, ਉਹੀ ਗੱਲ ਕਰਦੀ
ਭੂਆ ਨਾਲ ਹੀ ਰੌਣਕ ਸਾਡੀ। ਇਧਰ ਤਾਇਆ ਜੀ ਬੈਠੇ ਆ, ਇਧਰ ਆਂਟੀ ਖੜੇ ਨੇ, ਇਧਰ ਮੰਮੀ। ਕੀ ਤਾਂ
ਜਿਹੜਾ ਵੀ ਲੈ ਕੇ
ਸ਼ਿਕਾਰ ਕਰਕੇ ਲਿਆ, ਮੈਂ ਜਾਣਾ। ਲਿਆ ਜੇ ਇੰਗਲੈਂਡ ਤੋਂ ਲਿਆਈ ਸੀ ਆਉਂਦੀ ਹੋਈ।
ਦੱਬੇ ਹੋਏ ਸੀ ਥੱਲੇ।
ਭਾਈ ਮੈਂ ਜਾਣਾ ਹੀ ਜਾਣਾ। ਨਹੀਂ, ਮੈਂ ਰਹਿ ਨਹੀਂ
ਰਿਹਾ।
ਹੋਰ
ਵਿੱਚ ਬੋਲਣਾ ਮਾੜਾ।
ਸਵੇਰ ਦੀ ਤਾਂ
ਨਹੀਂ ਚੰਗਾ, ਜਿੰਨਾ ਬੋਲੇਗਾ ਓਨਾ ਚੰਗਾ।
ਹਫਤੇ ਤੱਕ ਬਣਾਇਆ, ਹਜੇ ਖਲਾਰਾ ਬਹੁਤ ਪਿਆ ਘਰੇ ਆਪਣੇ।
ਇਹ ਤਾਂ ਅੱਗੇ ਖਲਾਰੇ ਤੇ ਲੱਗੀ।
ਸਾਰਿਆਂ ਨੇ
ਆ ਧਰੀਆਂ ਹੀ ਉਹ ਜੀ ਲੈ ਗਈ।
ਉਰੋਂ ਵੀ ਲੈ ਗਈ।
ਸਾਰੇ ਖੁਸ਼ ਹੋਏ ਉਹ ਦੇਖ ਕੇ।
ਅੱਛਾ।
ਆ ਸਭ ਤੋਂ ਵੱਧ ਮਸ਼ਹੂਰ ਹੋਈ ਆ ਤਾਈ ਮੇਰੀ। ਠੀਕ ਆ ਗਏ।
ਮੈਂ ਕੇਕ ਆ ਮੰਮੀ ਆ ਕੇ ਖਾਣਾ, ਮੈਨੂੰ ਪੈਸੇ ਦੇ ਦਿਓ।
ਲਓ ਜੀ, ਆ ਗਏ ਹੁਣ ਆਪਾਂ ਇੱਧਰ ਘਰੇ ਆਪਣੇ। ਚਾਹ ਪੀ ਜਾਂਦੀ, ਕੇਕ ਖਾ ਜਾਂਦਾ, ਮਿਲਿਆ ਏ ਗਿਲਿਆ ਏ। ਉਹ ਹੁਣ ਆ ਗਏ ਇੱਧਰ। ਪੜ ਲੋ। ਹਾਂ, ਬਾਹਰ ਠੰਡ ਆ। ਚੱਪਲਾਂ ਇੱਥੇ ਹੁਣ ਕਿੱਥੇ ਮਿਲਣਗੀਆਂ ਤੁਹਾਨੂੰ? ਲੱਭ ਲਓ। ਹੈਂ, ਚੱਪਲਾਂ ਹੀ ਲੱਭਦਾ ਸੀ ਕੋਮਲ ਨੂੰ। ਚੱਪਲਾਂ ਕੋਮਲ ਨੂੰ ਪੁੱਛ। ਆ ਸਾਡੇ ਗੁਆਂਢੀ ਦਾ ਵਿਆਹ ਸੀਗਾ, ਉੱਥੋਂ ਭਾਜੀ ਆਈ ਸੀ ਖੁਰਮੇ ਪਕੌੜੀਆਂ, ਤੇ ਇਹਨਾਂ ਦੇ ਕੋਈ ਖਾਂਦਾ ਨਹੀਂ ਹੈਗਾ। ਮੰਮੀ ਕਹਿੰਦੇ ਤੁਸੀਂ, ਭਾਬੀ ਕਹਿੰਦੇ ਤੁਸੀਂ ਲੈ ਜਿਓ, ਤੇ ਹੁਣ ਇਹ ਮੈਂ ਲੈ ਕੇ ਜਾਊਂਗੀ ਕੱਲ ਨੂੰ। ਚਲ ਇਹ ਵਧੀਆ ਹੋ ਗਿਆ ਵੀ ਮੇਰੇ ਆਉਣ ਤੋਂ ਪਹਿਲਾਂ ਪਹਿਲਾਂ ਹੀ ਭਾਜੀ ਪਹੁੰਚ ਗਈ।
ਮਾੜਾ ਜਿਹਾ ਉਹ ਕਹਿੰਦਾ ਮੈਂ ਮੈਡਮ ਨੂੰ ਸੁਣਾ ਦਾ, ਉਹ ਕਹਿੰਦੀ ਜਾਣਾ ਤਾਂ ਜਾ, ਵੀ ਜੇ ਫੁੱਫੜ ਨਹੀਂ ਆਇਆ ਗਾਹਾਂ ਤਾਂ ਮੈਨੂੰ ਲੈ ਜੇ, ਜੇ ਆ ਗਿਆ ਫਿਰ।
ਹਾਂਜੀ, ਹੁਣ ਬੈਠੇ ਮੈਂ ਮੰਮੀ ਸਬਜ਼ੀ ਕੱਟਦੀ ਸੀ, ਮਿਰਚਾਂ, ਸ਼ਿਮਲਾ ਮਿਰਚਾਂ, ਤੇ ਉਦਾਂ ਹੀ ਬੈਠੇ ਗੱਲਾਂ ਕਰਦੇ ਸੀ। ਸਰਦਾਰ ਜੀ ਮਹਿਲ ਕਲਾਂ ਗਏ ਹੋਏ ਸੀ, ਕੋਈ ਕੰਮ ਕੁੰਮ, ਕੋਈ ਕੰਮ ਸੀ ਇਹਨਾਂ ਨੂੰ, ਦੋਸਤ ਕੋਲ ਜਾਣਾ ਸੀ ਇਹਨਾਂ ਨੇ, ਤੇ ਹੁਣ ਆਏ ਨੇ। ਹੁਣ ਆ ਕੇ ਚਾਹ ਬਣਵਾਈ ਹੈ ਇਹਨਾਂ ਨੇ, ਹੁਣ ਚਾਹ ਪੀਣਗੇ। ਲਿਆਈ ਕੋਮਲਪ੍ਰੀਤ ਚਾਹ ਬਣਾ ਕੇ। ਕੱਲ ਫੁੱਫੜ ਵਾਸਤੇ ਬਣਾਈ ਹੈ ਤੂੰ?
ਸਪੈਸ਼ਲ ਓਨਲੀ ਫਾਰ ਫੁੱਫੜ।
ਹੂੰ ਅੰਤਾ ਕੰਮ ਤਾਂ ਭੂਆ ਨਹੀਂ ਹੋਣਾ।
Thank you, thank you.
Welcome, welcome.
ਕੰਮ ਤਾਂ ਭੂਆ ਨਹੀਂ ਆਉਣਾ।
ਚਾ ਫੁੱਫੜ ਜੀ ਆਂਦੇ ਨਹੀਂ, ਜੇ ਸਾਨੂੰ ਟਿਊਸ਼ਨ ਤੋਂ ਲੈ ਕੇ ਆਉਣਾ ਹੋਇਆ ਤੁਸੀਂ ਲੈ ਆਓਗੇ?
ਤੇ ਮੈਂ ਕਹੂੰ ਫੁੱਫੜ ਜੀ ਤੇ ਫੁੱਫੜ ਜੀ ਨੂੰ ਮੈਂ ਕਹੂੰ ਨਹੀਂ ਜਾਣਾ, ਫਿਰ ਕਿਵੇਂ ਜਾਣਗੇ?
ਨੇ ਲੈ ਕੇ
ਦੱਸੀ।
70 ਤੋਂ 3%।
ਮੇਰੀ ਗੱਲ ਸੁਣ ਯਾਰ।
1-2% ਹੋ ਗਈ।
ਯਾਰ ਵਿਕੇ ਹੁੰਦੇ ਨੇ ਇਹ ਵੀ, ਤੂੰ ਮੰਨਦਾ ਗੱਲ ਵਿੱਚ?
ਲੋ ਜੀ, ਇਹਨਾਂ ਨੇ ਤਾਂ ਰੋਟੀ ਖਾ ਲਈ ਆ। ਸਬਜ਼ੀ ਸਬਜ਼ੀ ਖਾਧੀ ਨਹੀਂ?
ਖਾ ਲਈ ਹੁਣ ਮੈਂ। ਖਾਊਂਗਾ।
ਇਹਨਾਂ ਨੇ ਤਾਂ ਰੋਟੀ ਖਾ ਲਈ, ਮੰਮੀ ਨੇ ਵੀ ਖਾ ਲਈ, ਬੱਚਿਆਂ ਨੇ ਵੀ ਖਾ ਲਈ, ਤੇ ਮੈਂ ਆਪਦੀ ਪਾ ਲਿਆਈ। ਮੈਂ ਵੀ ਹੁਣ ਰੋਟੀ ਖਾ ਰਹੀ ਆ।
ਕਿਆ ਵਾ? ਠੀਕ ਆ?
ਹਾਂ।
ਕੀ ਕਰੀ ਜਾਂਦਾ? ਟੀਵੀ ਲਾਈ ਬੈਠਾ, ਕੀਰਤਨ ਸੁਣਦਾ ਹੈ। ਖਬਰ ਸੁਣਨੀ ਆ ਪਹਿਲਾਂ? ਹੈਂ? ਚੱਲ ਵਧੀਆ ਕੀਤਾ। ਹੋਰ? ਅਰੇ ਠੰਡ ਲੱਗਦੀ ਹੈ ਤੈਨੂੰ ਇੰਨੀ? ਉਹ ਹੁਣ ਕਿਹੜੀ ਠੰਡ ਰਹੇਗੀ, ਹੁਣ ਤਾਂ ਸਰਦੀਆਂ ਆਈਆਂ ਹੁਣ ਤਾਂ। ਹੁਣ ਤਾਂ ਕੰਬਲ ਕੱਢ ਲੈ।
ਆਹ ਦੇਖੋ, ਆਪ ਆ ਬਾਕੀ ਦੇ ਕੰਬਲ ਲੈਂਦੇ ਨੇਗੇ।
ਆ ਦੇਖ ਲੈ, ਸਾਰੇ ਜਣੇ ਕੰਬਲ ਨੇ, ਤੂੰ ਐਡਾ ਝੁੱਲ ਲਈ ਵਰਦਾ ਰਜਾਈ। ਠੰਡ ਲੱਗਦੀ ਹੈ? ਪਾਲਾ ਹੈ। ਤੇ ਉੱਥੇ ਕਦੋਂ ਜਾਣਾ ਫਿਰ ਆਲਮਗੀਰ? ਕਦੋਂ ਜਾਣਾ?
ਜੋ ਲੈ ਕੇ ਜਾਓਗੇ?
ਹੈਂ?
ਮੈਂ ਕਹਿੰਦਾ ਜੋ ਲੈ ਕੇ ਜਾਓਗੇ।
ਜਦੋਂ ਲੈ ਜਾਵਾਂਗੇ ਤਾਂ ਥੋੜਾ ਜਿਹਾ ਰੁਕ ਜਾਣਾ, ਪੇਪਰ ਵੀ ਹੋ ਜਾਣਗੇ, ਫਿਰ ਚੱਲਾਂਗੇ ਆਪਾਂ। ਨਾਲੇ ਰੁੱਤ ਵਧੀਆ ਹੋ ਜਾਊ ਉਦੋਂ, ਦਿਨ ਖੁੱਲ ਜਾਣਗੇ। ਹੂੰ? ਤੇ ਜਾਵਾਂਗੇ ਤਾਂ ਆਪਾਂ ਦਿਨੇ ਹੀ ਦਿਨੇ ਤਾਂ ਹੁਣ ਵੀ ਜਾ ਸਕਦੇ ਹਾਂ, ਖੁੱਲ ਕੇ ਦਿਨ ਤਾਂ ਹਨਾ। ਹੁਣ ਤਾਂ ਧੁੱਪ ਨਿਕਲਦੀ ਆ ਪੂਰੀ ਕੈੜੀ। ਹੈਂ? ਹੋਰ ਕਿੱਥੇ ਜਾਣਾ? ਸ਼ਿਮਲੇ ਜਾਣਾ, ਸ਼ਿਮਲੇ? ਹੈਂ? ਨਹੀਂ? ਕਿਉਂ? ਡਰ ਲੱਗਦਾ ਪਹਾੜੀ ਤੋਂ? ਕੀ? ਔਖਾ ਹੋ ਜਾਊਗਾ? ਕੀ ਔਖਾ ਹੋ ਜੂ ਤੈਨੂੰ? ਅਸੀਂ ਚੱਕੀ ਫਿਰਾਂਗੇ ਤੈਨੂੰ। ਉਹ ਲੈ ਲਾਂਗੇ ਦੂਜੀ ਜਿਹੇ ਜੀ ਤੇ ਆਪਾਂ ਛਪਾਰ ਤੇ ਵੇਚ ਕੇ ਗਏ ਸੀ।
ਆ ਫਿਰ ਮਾਮਾ ਪਹਾੜੀਆਂ ਤੋਂ ਰੁੜ ਜੂ ਥੱਲੇ।
ਹੈਂ?
ਪਹਾੜੀਆਂ ਤੋਂ ਰੁੜ ਜੂ ਫਿਰ ਤਾਂ।
ਨਹੀਂ, ਨਹੀਂ, ਕਿਤੇ ਰੁੜਦਾ ਹੈਗਾ। ਵੇਖਾ ਟਾਇਰ ਟੂਰ ਨਵੀਂ ਪਵਾ ਲਾਂਗੇ ਉਹਦੇ। ਹੈਂ? ਨਹੀਂ? ਡਰ ਲੱਗਦਾ? ਤੇ ਇੱਧਰ ਫਿਰ ਰਾਜਸਥਾਨ ਚੱਲੀਏ? ਜੈਪੁਰ? ਹਾਂ? ਜਾਣਾ? ਉੱਥੇ ਤਾਂ ਪਹਾੜ ਨਹੀਂ ਹੈਗੇ। ਉੱਥੇ ਰੇਤਾ, ਟਿੱਬੇ ਹੀ ਨੇ। ਅੱਧੇ ਏਰੀਏ ਤਾਂ ਐਂ ਦੇਖਾਂਗੇ ਪੂਰੇ ਵਧੀਆ ਮਾਰੂਥਲ। ਜੈਸਲਮੇਰ ਕੰਨੀ ਚੱਲਾਂਗੇ ਉੱਧਰ ਥਾਰ 'ਚ। ਹੈਂ? ਚੱਲ ਆਪਾਂ ਇੱਥੇ ਹੀ ਜਾ ਕੇ ਆਵਾਂਗੇ ਨੇੜੇ ਨੇੜੇ ਹੀ ਵਧੀਆ, ਹਨਾ? ਕਿ ਨਹੀਂ? ਤੇਰਾ ਵੀ ਔਖਾ ਇੰਨੀ ਦੂਰ ਦਾ। ਆਲਮਗੀਰ ਚੱਲਾਂਗੇ, ਥੋੜੇ ਦਿਨ ਖੁੱਲ ਜਾਣ, ਮਹੀਨਾ ਡੇਢ ਮਹੀਨਾ ਹੋ ਗਿਆ, ਹਨਾ? ਦੋ ਤਿੰਨ ਜਗ੍ਹਾ ਤੇ ਚੱਲ ਕੇ ਆਵਾਂਗੇ ਕਿਤੇ ਨਾ ਕਿਤੇ ਫਿਰ ਆਪਾਂ। ਹੋਰ ਕਿੱਥੇ ਜਾਣਾ? ਹੈਂ?
ਇੱਥੇ ਜਾਣਾ? ਇੱਥੇ। ਅੰਮ੍ਰਿਤਸਰ ਜਾਣਾ ਮੈਂ ਇੱਥੇ।
ਕਿੱਥੇ ਜਾਣਾ?
ਅੰਮ੍ਰਿਤਸਰ।
ਜਾਣਾ? ਕਿੱਥੇ?
ਪਟਨਾ ਸਾਹਿਬ।
ਨਹੀਂ, ਨਹੀਂ। ਕਿੱਥੇ? ਕਿੱਥੇ ਕਹਿਣਾ?
ਉਹ ਮਾਮਾ ਸੋਹਣੀ ਕਿੱਥੇ?
ਸਤਿ ਸ਼੍ਰੀ ਅਕਾਲ ਜੀ।
ਮਾਮਾ ਕਿੱਥੇ ਕਹਿਣਾ?
ਮਾਮੇ ਸੋਹਣੀ ਗੱਲ।
ਕਿੱਥੇ ਮਾਮਾ? ਅਰਮਨ ਕੋਲ।
ਆਲਮਗੀਰ।
ਆਲਮਗੀਰ, ਆਲਮਗੀਰ ਤਾਂ ਆਪਾਂ ਚੱਲਾਂਗੇ, ਉਹ ਤਾਂ ਕਹੀ ਦਿੱਤਾ, ਹੋਰ ਨਹੀਂ ਕਿਤੇ ਜਾਣਾ? ਚੱਲ ਠੀਕ ਆ।
ਚਲੋ।
ਆ ਗਿਆ ਟਿਊਸ਼ਨ ਪੜ੍ਹ ਕੇ?
ਹਾਂਜੀ, ਹਾਂਜੀ।
ਹੈਂ?
ਹੋਰ?
ਬਸ ਚੱਲ ਵਧੀਆ। ਮੈਂ ਕੋਲੋਂ ਹੀ ਉਹੀ ਆਇਆ, ਮੁੜ ਕੇ ਤੂੰ ਕਹਿੰਦਾ ਮੈਨੂੰ ਲੈ ਕੇ ਜਾਓ।
ਉਹ ਪਹਿਲਾਂ ਮੈਡਮ ਕਹਿੰਦੀ, ਕਹਿੰਦੇ ਐਸੇ ਲਿਖ ਦੇ, ਮੈਂ ਲਿਖੀ ਜਾਂਦਾ ਸੀ। ਮੈਡਮ ਕਹਿੰਦੀ ਲੇਟ ਹੀ ਜਾਏਗਾ। ਮੈਂ ਐਸੇ ਲਿਖਤਾ, ਮੈਡਮ ਕਹਿੰਦੀ ਚੱਲ ਫਿਰ ਕਰ ਦੇ ਫੋਨ।
ਕਰ ਦੇਗੀ। ਮੈਂ ਜਦ ਨੂੰ ਤਾਂ ਉਰਾਂ ਆ ਗਿਆ ਸੀ ਫਿਰ। ਮੈਨੂੰ ਇਹਨੇ ਦੱਸਿਆ ਵੀ ਨਹੀਂ ਗੱਲ ਕੀ ਆ।
ਅੱਛਾ ਜੀ।
ਮੈਨੂੰ ਐ ਸੀ ਕੋਈ ਮੰਗਾਉਣਾ ਮੰਗਾਉਣਾ ਹੋਊਗਾ। ਮੈਂ ਕਿਹਾ ਹੁਣ ਤਾਂ ਮੈਂ ਮਿਲ ਕੋਲੇ ਆ ਗਿਆ, ਜੀਤ ਮਿਲ ਕੋਲੇ।
ਅੱਛਾ, ਫਿਰ ਤਾਂ ਲੰਘਿਆ ਸੀ।
ਹੋਰ ਲੰਘਿਆ ਸੀ।
ਗੋਂਦ ਵਾਲੀ।
ਯਾਰ ਮੁੜ ਜਾਂਦੇ, ਕਿੰਨੀ ਕੁ ਉਰਾਂ ਸੀ।
ਹਾਂਜੀ, ਚਲੋ ਕੋਈ ਨਾ।
ਠੀਕ ਆ।
ਠੀਕ ਹੈ ਜੀ।
ਨਿਬੜ ਗਿਆ ਕੰਮ?
ਨਿਬੜ ਗਿਆ ਸੀ, ਭਾਂਡਾ ਰਹਿ ਗਿਆ, ਕੁੱਕਰ ਦਾ ਢੱਕਣ। ਤੇ ਜਾੜਾਂ ਦੁਖਦੀਆਂ ਭਾਬੀ ਦੀਆਂ।
ਅੱਛਾ।
ਮੈਂ ਕਿਹਾ ਥੋੜੀ ਜਿਹੀ ਹੈਲਪ ਹੋ ਜੂਗੀ ਨਾਲ, ਨਾਲੇ ਕੰਮ ਨਿਬੜ ਜੂ। ਰੋਟੀ ਰੂਟੀ ਖਾ ਲਈ, ਸਾਰਾ ਕੁਝ ਹੋ ਗਿਆ, ਵਿਹਲੇ ਹੋ ਗਏ, ਬਸ ਭਾਂਡੇ ਰਹਿ ਗਏ ਸੀ ਵੀ ਮਾਂਜ ਤੇ। ਵੀਰਾ ਹਜੇ ਡੈਰੀ ਤੋਂ ਨਹੀਂ ਆਇਆ।
ਹੁਣ ਫਿਰ ਲੱਕੜ ਛੱਡਾਂਗੇ ਇਹ ਤੋਂ ਬਾਅਦ ਚ।
ਹੁਣ ਤਾਂ ਪਤਾ ਨਹੀਂ ਕੀ ਕਰਨਾ ਹੁਣ ਇਹਨਾਂ ਨੇ।
ਮੁੰਡਾ ਆਇਆ ਹੀ ਨਹੀਂ ਹਲੇ।
ਨਾ।
ਹੈਂ?
ਲੇਟ ਹੋ ਗਿਆ।
ਮੈਂ ਕਿਹਾ ਰਿਸ਼ਤੇਦਾਰ ਮੇਰਾ ਆਇਆ ਹੀ ਨਹੀਂ ਹਲੇ।
ਲੇਟ ਹੋ ਗਿਆ ਅੱਜ, ਆਉਣ ਵਾਲਾ ਹੋਊ।
ਰੋਟੀ ਖਵਾਉਂਦਾ ਮਾਮੇ ਨੂੰ। ਹੈਂ ਮਾਮਾ, ਵਧੀਆ ਖਵਾਉਂਦਾ ਰੋਟੀ ਇਹ ਕਿ ਵਧੀਆ ਨਹੀਂ ਖਵਾਉਂਦਾ? ਵਧੀਆ ਨਹੀਂ ਖਵਾਉਂਦਾ?
ਵਧੀਆ ਖਵਾਉਂਦਾ।
ਅੱਛਾ, ਜੇ ਤੂੰ ਨਾ ਇੱਥੇ ਹੁੰਦਾ ਫਿਰ ਇਹਨੇ ਕਹਿਣਾ ਇੰਨਾ ਵਧੀਆ ਨਹੀਂ ਖਵਾਉਂਦਾ ਇਹ। ਇਹ ਕਲਾਕਾਰ ਆ ਮਾਮਾ ਵੀ ਪੂਰਾ, ਹੈ ਨਾ ਮਾਮਾ? ਮਾਮੇ ਰੋਟੀ ਆਪ ਹੀ ਖਵਾਉਣੀ ਪੈਂਦੀ ਹੈਗੀ। ਤੇਰੀ ਡਿਊਟੀ ਹੈ ਪੱਕੀ ਕਿ ਕੋਮਲ ਵੀ ਖਵਾਉਂਦੀ ਹੈ ਕਦੇ?
ਭੈਣੇ ਖਵਾਉਂਦੀ ਨਹੀਂ, ਭੈਣੇ ਕਹਿੰਦੀ ਮੈਂ ਨਹੀਂ ਖਵਾਉਣੀ।
ਉਹੀ ਮਾਰਦੀ ਆ।
ਮੈਂ ਹੀ ਖਵਾ।
ਇਹ ਨਹੀਂ ਹੋ ਸਕਦਾ।
ਪੁੱਛ ਲਓ।
ਅੱਛਾ।
ਸਵੇਰੇ।
ਕੋਮਲ, ਅੱਧੀ ਕੌਲੀ ਬਹੁਤ ਆ।
ਸਵੇਰੇ।
ਇਹ ਜ਼ਿਆਦਾ ਘਟਾ ਦੋ ਥੋੜੀ ਜਿਹੀ। ਹੈਂ?
ਹੈਲੋ।
ਤੇ ਰੱਖੋ, ਮੈਂ ਠੰਡੀ ਦੀ ਖਾਊਂਗਾ ਮਾੜੀ ਜਿਹੀ। ਕੋਮਲ ਖਵਾਉਂਦੀ ਨਹੀਂ ਮਾਮਾ?
ਸਵੇਰੇ ਵੀ।
ਨਾ ਕਰ ਦਿੰਦੀ ਆ ਕਿ ਖਵਾਉਂਦੀ ਆ?
ਨਾ ਕਰ ਦਿੰਦੀ ਹੈ।
ਇਹ ਤਾਂ ਨਾ ਕਰਦਾ।